ਸਤਿ ਸ਼੍ਰੀ ਅਕਾਲ ਜੀ, Ghar di cook channel ਤੇ ਤੁਹਾਡਾ ਸਵਾਗਤ। ਅੱਜ ਬਣਾਵਾਂਗੇ ਦਾਲ ਮੱਖਣੀ। ਸਭ ਤੋਂ ਪਹਿਲਾਂ ਦਾਲਾਂ ਨੂੰ ਚੰਗੀ ਤਰ੍ਹਾਂ ਪਾਣੀ 'ਚ ਭਿਓਵਾਂਗੇ। ਤਿੰਨ ਤੋਂ ਚਾਰ ਘੰਟੇ ਤੱਕ ਪਾਣੀ ਵਿੱਚ ਭਿਉਂ ਕੇ ਰੱਖਾਂਗੇ। ਦਾਲਾਂ ਨੂੰ ਪਾਣੀ ਵਿੱਚ ਭਿਓਂਏ ਨੂੰ ਚਾਰ ਤੋਂ ਪੰਜ ਘੰਟੇ ਹੋ ਗਏ। ਹੁਣ ਚੰਗੀ ਤਰ੍ਹਾਂ ਵਾਸ਼ ਕਰ ਲਾਂਗੇ। ਕੁੱਕਰ ਵਿੱਚ ਡੇਢ ਲੀਟਰ ਪਾਣੀ ਪਾਇਆ। ਦਾਲ ਦੇ ਅਨੁਸਾਰ ਪਾਣੀ ਪਾ ਸਕਦੇ ਹੋ। ਹੁਣ ਇਸ ਵਿੱਚ ਪਾਵਾਂਗੇ ਦਾਲ। ਉਸ ਤੋਂ ਬਾਅਦ ਇਸ ਵਿੱਚ ਪਾਵਾਂਗੇ ਇੱਕ ਚਮਚ ਹਲਦੀ ਤੇ ਇੱਕ ਚਮਚ ਨਮਕ। ਇਸ ਤਰ੍ਹਾਂ ਦਾਲ ਮੱਖਣੀ ਬਣਾਓਗੇ ਤਾਂ ਬਹੁਤ ਵਧੀਆ ਬਣੇਗੀ। ਇੱਕ ਚਮਚ ਦੇਸੀ ਘਿਓ, ਇਸ ਨਾਲ ਦਾਲ ਦਾ ਟੇਸਟ ਵੀ ਬਹੁਤ ਵਧੀਆ ਆਉਂਦਾ। ਕੁੱਕਰ ਦਾ ਢੱਕਣ ਲਗਾ ਦਾਂਗੇ, ਦੋ ਤੋਂ ਤਿੰਨ ਵਿਸਲਜ਼ ਲਗਾਵਾਂਗੇ। ਇਸ ਤਰ੍ਹਾਂ ਦਾਲ ਬਣ ਕੇ ਤਿਆਰ ਆ। ਦਾਲ ਬਣ ਰਹੀ ਹੈ, ਇੰਨੇ ਟਾਈਮ ਮਸਾਲੇ ਤਿਆਰ ਕਰਦੇ ਆ। ਇੱਕ ਵਿਸਲ ਲੱਗ ਚੁੱਕੀ ਹੈ। ਲਸਣ, ਪਿਆਜ਼, ਤਿੰਨ ਤੋਂ ਚਾਰ ਪਿਆਜ਼ ਲੈਣੇ, ਦੋ ਟਮਾਟਰ। ਪਿਆਜ਼ ਲਸਣ ਨੂੰ ਚੰਗੀ ਤਰ੍ਹਾਂ ਗ੍ਰਾਈਂਡ ਕਰ ਲਾਂਗੇ ਤਾਂ ਕਿ ਦਾਲ ਦੀ ਗ੍ਰੇਵੀ ਬਹੁਤ ਵਧੀਆ ਬਣੂਗੀ। ਦਾਲ ਪੱਕ ਚੁੱਕੀ ਆ, ਹੁਣ ਇਸ ਨੂੰ ਗ੍ਰਾਈਂਡ ਕਰ ਲਾਂਗੇ। ਇਹ 'ਤੇ ਤੜਕਾ ਲਗਾਵਾਂਗੇ। ਤੇਲ, ਸਰ੍ਹੋਂ ਦੇ ਤੇਲ ਦਾ ਤੜਕਾ ਲਗਾਵਾਂਗੇ। ਤੇਲ ਗਰਮ ਹੋ ਚੁੱਕਿਆ। ਹੁਣ ਇਸ ਵਿੱਚ ਸਭ ਤੋਂ ਪਹਿਲਾਂ ਇੱਕ ਚਮਚ ਜੀਰਾ ਪਾਵਾਂਗੇ। ਜੀਰੇ ਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ। ਉਸ ਤੋਂ ਬਾਅਦ ਇਸ ਵਿੱਚ ਪਾਵਾਂਗੇ ਪਿਆਜ਼ ਤੇ ਲਸਣ ਗ੍ਰਾਈਂਡ ਕਰੇ ਹੋਏ। ਹੁਣ ਇਸ ਵਿੱਚ ਐਡ ਕਰਾਂਗੇ ਪਿਆਜ਼, ਲਸਣ। ਤਿੰਨ ਤੋਂ ਚਾਰ ਮਿੰਟ ਤੱਕ ਪਕਾਵਾਂਗੇ। ਪਿਆਜ਼ ਤੇ ਲਸਣ ਪੱਕਣੇ ਸ਼ੁਰੂ ਹੋ ਗਏ। ਉਸ ਤੋਂ ਬਾਅਦ ਇਸ ਵਿੱਚ ਐਡ ਕਰਾਂਗੇ ਟਮਾਟਰ, ਹਰੀ ਮਿਰਚ, ਅਦਰਕ। ਇਸ ਤਰ੍ਹਾਂ ਦੋ ਤੋਂ ਤਿੰਨ ਮਿੰਟ ਤੱਕ ਇਸ ਨੂੰ ਵੀ ਪਕਾਵਾਂਗੇ। ਟਮਾਟਰ ਚੰਗੀ ਤਰ੍ਹਾਂ ਪੱਕਣੇ ਸ਼ੁਰੂ ਹੋ ਗਏ।
ਪਿਆਜ਼, ਲਸਣ, ਟਮਾਟਰ ਚੰਗੀ ਤਰ੍ਹਾਂ ਪੱਕ ਚੁੱਕੇ ਨੇ। ਹੁਣ ਇਸ ਵਿੱਚ ਐਡ ਕਰਾਂਗੇ ਮਸਾਲੇ। ਇੱਕ ਚਮਚ ਨਮਕ, ਕਿਉਂਕਿ ਪਹਿਲਾਂ ਨਮਕ ਪਾ ਚੁੱਕੇ ਹਾਂ। ਇੱਕ ਚਮਚ ਲਾਲ ਮਿਰਚ, ਟੇਸਟ ਦੇ ਅਨੁਸਾਰ ਮਸਾਲੇ ਪਾ ਸਕਦੇ ਹੋ। ਗਰਮ ਮਸਾਲਾ, ਹਲਦੀ। ਮਸਾਲਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਪੰਜ ਤੋਂ ਸੱਤ ਮਿੰਟ ਤੱਕ ਪਕਾਵਾਂਗੇ ਤਾਂ ਕਿ ਮਸਾਲੇ ਚੰਗੀ ਤਰ੍ਹਾਂ ਪੱਕ ਜਾਣ। ਮਸਾਲੇ ਪੱਕਣੇ ਸ਼ੁਰੂ ਹੋ ਗਏ। ਦੋ ਤੋਂ ਤਿੰਨ ਮਿੰਟ ਤੱਕ ਹੋਰ ਪਕਾਵਾਂਗੇ। ਇਸ ਤਰ੍ਹਾਂ ਜ਼ਿਆਦਾਤਰ ਮਸਾਲੇ ਪਕਾਉਣਾ, ਇਸ ਦੀ ਗ੍ਰੇਵੀ ਬਹੁਤ ਵਧੀਆ ਬਣੇਗੀ ਦਾਲ ਦੀ। ਮਸਾਲੇ ਤੇਲ ਛੱਡਣ ਲੱਗ ਗਏ। ਮਸਾਲੇ ਚੰਗੀ ਤਰ੍ਹਾਂ ਪੱਕ ਚੁੱਕੇ ਨੇ। ਹੁਣ ਇਸ ਨੂੰ ਦਾਲ 'ਚ ਮਿਕਸ ਕਰ ਲਾਂਗੇ। ਮਸਾਲੇ ਮਿਕਸ ਕਰਨ ਤੋਂ ਬਾਅਦ ਦੋ ਤੋਂ ਤਿੰਨ ਮਿੰਟ ਤੱਕ ਪਕਾਵਾਂਗੇ ਦਾਲ ਨੂੰ, ਤਾਂ ਕਿ ਮਸਾਲੇ ਚੰਗੀ ਤਰ੍ਹਾਂ ਮਿਕਸ ਹੋ ਜਾਣ। ਮਸਾਲੇ ਚੰਗੀ ਤਰ੍ਹਾਂ ਮਿਕਸ ਹੋ ਚੁੱਕੇ ਨੇ ਦਾਲ ਵਿੱਚ। ਉਸ ਤੋਂ ਬਾਅਦ ਇਸ ਵਿੱਚ ਐਡ ਕਰਾਂਗੇ ਕਸੂਰੀ ਮੇਥੀ। ਇਸ ਨਾਲ ਦਾਲ ਦਾ ਫਲੇਵਰ ਬਹੁਤ ਵਧੀਆ ਆਉਂਦਾ। ਦਾਲ ਬਣ ਕੇ ਤਿਆਰ ਆ। ਹੁਣ ਇਸ ਨੂੰ ਇੱਕ ਬਾਉਲ 'ਚ ਕੱਢ ਲਾਂਗੇ। ਦਾਲ ਨੂੰ ਇੱਕ ਬਾਉਲ 'ਚ ਕੱਢ ਲਿਆ, ਮੱਖਣੀ ਨਾਲ ਡੈਕੋਰੇਟ ਕਰ ਲਿਆ। Dal Makhani ਬਣ ਕੇ ਤਿਆਰ ਹੈ ਬਹੁਤ ਹੀ ਆਸਾਨ ਤਰੀਕੇ ਨਾਲ। ਇਸ ਤਰ੍ਹਾਂ ਤੁਸੀਂ ਵੀ ਘਰ 'ਚ ਬਣਾ ਸਕਦੇ ਹੋ। ਜੇਕਰ ਰੈਸਪੀ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰਿਓ।